ਤੇ ਗੱਲਬਾਤ ਅਸੀਂ Virsa Singh Valtoha ਹੋਰਾਂ ਦੀ ਕਰ ਲਈਏ। ਵਲਟੋਹਾ ਸਾਹਿਬ ਕਾਫੀ ਦੇਰ ਵਿੱਚ ਕਹਿ ਲਓ ਕਿ ਭਈ ਪਰਦੇ ਦੇ ਪਿੱਛੇ ਰਹੇ, ਫਿਰ ਉਹ ਕੰਚਨਪ੍ਰੀਤ ਕੌਰ ਵਾਲੇ ਮਾਮਲੇ ਵਾਲੀ ਜਦੋਂ ਗੱਲ ਆਈ ਤੇ ਉਦੋਂ ਵਿਰਸਾ ਸਾਹਿਬ ਵਲਟੋਹਾ ਫੇਰ ਦੁਬਾਰਾ ਖਬਰਾਂ ਦੇ ਵਿੱਚ ਆਏ, ਚਰਚਾ ਦੇ ਵਿੱਚ ਆਏ। ਪਰ ਇੱਕ ਚੀਜ਼ ਇਹ ਹੈ ਕਿ ਉਹਨਾਂ ਦੇ ਜਿਹੜੇ ਬਿਆਨ ਸੀ ਜਥੇਦਾਰ ਸਾਹਿਬਾਨ ਵਾਲੇ ਮਾਮਲੇ ਦੇ ਵਿੱਚ, ਕਾਫੀ ਵੱਡੀ ਸਾਰੀ ਚਰਚਾ ਉਹਨਾਂ ਨੇ ਛੇੜਤੀ ਸੀ ਤੇ ਕਾਫੀ ਰੌਲਾ ਰੱਪਾ ਉਦੋਂ ਆਪਾਂ ਸੁਣਿਆ ਵੀ, ਉਹਨਾਂ ਤੇ ਆਪਾਂ ਗੱਲਾਂ ਬਾਤਾਂ ਵੀ ਕੀਤੀਆਂ। ਪਰ ਹੁਣ ਗੱਲ ਇਹ ਸੁਣ ਰਹੇ ਹਾਂ ਮਿੰਟੂ ਜੀ ਕਿ ਵਲਟੋਹਾ ਸਾਹਿਬ ਹੈ ਉਹ ਉਸ ਮਾਮਲੇ ਤੇ ਮਾਫੀ ਮੰਗ ਗਏ ਨੇ। ਉਹ ਕਹਿੰਦੇ ਕਿ ਨਿਬੇੜੋ ਜੀ ਕੰਮ, ਮਾਫ ਕਰੋ।
ਦੇਖੋ, ਗੱਲ ਇਹ ਆ ਕਿ ਇੱਕ ਕਮੈਂਟ ਪੜੋ, ਬੜਾ ਰੌਚਕ ਕਮੈਂਟ ਆ।
ਜੀ।
ਇੱਕ ਬੰਨੇ ਬੀਜੇਪੀ ਤੋਂ ਦਲਵੀਰ ਸਿੰਘ ਅਲਗੋਂ ਕੋਠੀ, ਅਲਗੋਂ ਕੋਠੀ ਨਾ ਤੇ ਪਿੰਡ ਆ, ਬੜਾ ਮਸ਼ਹੂਰ ਪਿੰਡ ਆ। ਕਹਿੰਦੇ ਕਿ ਇੱਕ ਪਾਸੋਂ ਦਲਵੀਰ ਸਿੰਘ ਅਲਗੋਂ ਕੋਠੀ ਬੀਜੇਪੀ ਤੋਂ ਆਉਣਗੇ ਤੇ ਉਧਰੋਂ ਉਹਨਾਂ ਦਾ ਜਵਾਈ ਗੌਰਵਦੀਪ ਸਿੰਘ ਵਲਟੋਹਾ ਆਊਗਾ। ਮਤਲਬ ਕਿ ਇਹਨਾਂ ਨੇ ਸੀਟ ਵੀ ਤੈਅ ਕਰਤੀ ਆ।
ਲਓ, ਇਹ ਵੀ ਵਲਟੋਹਾ ਸਾਹਿਬ
ਵਲਟੋਏ ਵੀ ਅੱਜ ਕੱਲ ਦੋ ਹੋਏ ਪਏ ਆ ਨਾ, ਵਲਟੋਹਾ ਤੇ ਵੈਸੇ ਇੱਕ ਹੀ ਆ ਨਾ, ਪਿੰਡ ਆ ਬਹੁਤ ਵੱਡਾ ਵਲਟੋਹਾ, ਤੁਸੀਂ ਦੇਖਿਆ ਹੀ ਹੋਣਾ ਕਿ ਨਹੀਂ ਦੇਖਿਆ?
ਜੀ, ਬਿਲਕੁਲ। ਜੀ ਜੀ, ਦੇਖਿਆ।
ਅੱਛਾ, ਦੇਖਿਆ ਨਾ, ਬਹੁਤ ਵੱਡਾ ਪਿੰਡ ਹੈ ਜੀ।
ਹਾਂਜੀ।
ਤਾਂ ਗੱਲ ਇਹ ਆ ਕਿ ਵਲਟੋਹਾ, ਬਰਨਾਲਾ, ਘਰਿਆਲਾ ਬੜੇ ਵੱਡੇ ਪਿੰਡ ਆ।
ਬਿਲਕੁਲ।
ਅੱਛਾ, ਹੁਣ ਜੇ ਤੁਸੀਂ ਵੇਖੋਗੇ ਤੇ ਇਹਨਾਂ ਨੇ ਮਤਲਬ ਕਿ ਟਿਕਟ ਬਾਰੇ ਕਿਆ ਫਲ ਆਇਆ ਕਿ ਚੋਣ ਗੌਰਵ ਚੋਣ ਲੜ ਸਕਦੇ ਆ।
ਹੂੰ
ਹੁਣ ਜੂਨੀਅਰ ਵਲਟੋਹਾ ਵੀ ਜਵਾਨ ਹੋ ਗਿਆ ਨਾ,
ਜੀ ਜੀ, ਬਿਲਕੁਲ।
ਗੱਭਰੂ ਜਵਾਨ ਹੋ ਗਿਆ।
ਹੁਣ ਤੇ ਹੋਰ ਹੋ ਜਾਣਾ ਜਦੋਂ ਥੋੜੀ ਮਾਫੀ ਮਿਲ ਗਈ ਤੇ ਮੌਕਾ ਮਿਲ ਗਿਆ ਦੁਬਾਰਾ।
ਅੱਛਾ, ਗੱਲ ਇਹ ਆ ਸੁਖਮ ਸਾਹਿਬ ਕਿ Virsa Singh Valtoha ਅਸਲ ਦੇ ਵਿੱਚ ਕੀ ਆ ਕਿ ਜਦੋਂ ਕਿਤੇ ਤੁਹਾਡੇ ਨਾਲ ਕੋਈ ਵੀ ਮੈਂ ਬੰਦਾ ਕਹਿੰਦਾ ਆਡੀਅੰਸ ਕਿਤੇ ਵੀ ਬੈਠਣ ਤੇ ਤੁਸੀਂ ਆਫ the record ਪੁੱਛ ਲਿਓ ਭਾਵਾਂ ਦੀ, ਉਹ ਕਹਿਣਗੇ ਕਿ ਸੁਖਬੀਰ ਨੂੰ ਯਾਰ ਕਿਹਾ ਛੱਡਣਾ ਨਹੀਂ, ਬਸ ਇੱਥੇ ਗੱਲ ਨਿਬੜ ਗਈ ਬਾਈ।
ਗੱਲ ਨਿਬੜੀ ਹੈ।
ਹੁਣ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀਗਾ, ਤੁਹਾਨੂੰ ਪਤਾ ਹੀ ਆ ਕਿ ਅਸਲ ਦੇ ਵਿੱਚ ਇੱਕ ਪਾਸੇ ਇਹ ਲੀਡਰਸ਼ਿਪ ਸੀ ਤੇ ਦੂਜੇ ਪਾਸੇ ਸਨ ਗਿਆਨੀ ਹਰਪ੍ਰੀਤ ਸਿੰਘ।
ਜੀ।
ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨਾਲ ਸਿੱਧੇ ਤੌਰ ਤੇ ਆਡਾ ਲਾ ਲਿਆ। ਬਾਕੀ ਜਿਹੜੇ ਸਿੰਘ ਸਾਹਿਬ ਕਹਿ ਲਓ ਜਾਂ ਜਥੇਦਾਰ ਉਸ ਵੇਲੇ ਦੇ ਸਨ ਨਾ, ਉਹ ਠੀਕ ਸੀ ਕੰਮ।
ਆ ਉਹਨਾਂ ਨਾਲ ਇੰਨਾ ਨਹੀਂ ਸੀਗਾ।
ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇਹਨਾਂ ਦਾ ਵਿਵਾਦ ਪੈਦਾ ਹੋ ਗਿਆ, ਗੱਲਾਂ ਰਿਕਾਰਡਿੰਗ ਤੱਕ, ਤੂੰ ਤੜਕ ਤੱਕ, ਤੇ ਤੁਹਾਨੂੰ ਪਤਾ ਹੀ ਆ ਕਿੱਥੋਂ ਤੱਕ ਗਈਆਂ।
ਜੀ।
ਫਿਰ ਉਹ ਫੈਸਲਾ ਆ ਗਿਆ ਕਿ ਭਾਈ Virsa Singh Valtoha ਨੂੰ 10 ਸਾਲਾਂ ਵਾਸਤੇ ਪਾਰਟੀ ਚੋਂ ਕੱਢ ਦਿਓ।
ਹੂੰ
ਵੈਸੇ ਮੈਂ ਇਸ ਫੈਸਲੇ ਨਾਲ ਲਗਭਗ ਅਸਹਿਮਤੀ ਰੱਖਦਾ ਸੀ, ਉਸ ਟਾਈਮ ਵੀ ਰੱਖੀ ਆ ਮੈਂ ਕਿਸ ਤਰ੍ਹਾਂ ਦੇ ਫੈਸਲੇ ਸ਼ਾਇਦ ਧਾਰਮਿਕ ਸ਼ਖਸੀਅਤਾਂ ਨੂੰ ਨਹੀਂ ਲੈਣੇ ਚਾਹੀਦੇ, ਪਰ ਕਿਉਂਕਿ ਅਕਾਲੀ ਦਲ ਵੀ ਧਾਰਮਿਕ ਰਾਜਨੀਤੀ ਦਾ ਅੰਗ ਹੈ, ਤਾਂ ਚਲੋ ਚੱਲ ਪਿਆ ਕੰਮ।
ਹੂੰ ਜੀ। ਹੂੰ ਹੂੰ
ਹੁਣ ਕੀ ਆ ਕੇ ਦੇਖੋ 2027 ਨੇੜੇ ਆ ਗਿਆ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ, ਉਹਨਾਂ ਨੇ ਫਿਰ ਅੱਡ, ਹੁਣ ਤੇ ਤੁਹਾਨੂੰ ਪਤਾ ਹੀ ਆ, ਸਿਆਸੀ ਦੁਕਾਨ ਹੀ ਬਣਾ ਲਈ ਆਪਦੀ।
ਹੂੰ ਜੀ ਜੀ।
ਠੀਕ ਹੈ ਜੀ, ਚੱਲ ਪਿਆ ਕੰਮ। ਹੁਣ ਕੀ ਹੋਇਆ ਤੇ ਇਸ ਦਰਮਿਆਨ ਆ ਗਏ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ।
ਹੂੰ ਹੂੰ
ਉਹ ਸਿਆਣੇ ਆਦਮੀ ਸੀ, ਪਹਿਲਾਂ ਉਹਨਾਂ ਦੀ ਵਿਰੋਧਤਾ ਹੋਈ, ਸਿਆਣੇ ਮਤਲਬ ਕਿ ਉਹ ਬੜੇ ਸ਼ਾਂਤਮਈ ਢੰਗ ਨਾਲ ਚੱਲਦੇ ਰਹੇ। ਉਹਨਾਂ ਨੇ ਪਹਿਲਾਂ ਤੇ ਆਪ ਦਾ ਮਾਹੌਲ ਬਣਾਇਆ, ਵਿਰੋਧਤਾ ਬਹੁਤ ਹੋਈ, ਸ਼ਾਂਤ ਜੇ ਵਿਚਰ ਕੇ ਇੱਧਰ ਉੱਧਰ ਕਰਕੇ ਤੇ ਉਹਨਾਂ ਨੇ ਆਪਣੀ ਪਹਿਲਾਂ ਤੇ ਮੁਖਾਲਫਤ ਘੱਟ ਕੀਤੀ।
ਜੀ। ਹੂੰ
ਹੁਣ ਵਾਰੀ ਆ ਗਈ ਕੁਝ ਫੈਸਲੇ ਲੈਣ ਦੀ।
ਹੂੰ
ਠੀਕ ਹੈ ਜੀ, ਤਾਂ ਫੈਸਲਾ ਕੀ ਹੋਇਆ? ਹੁਣ ਦੇਖੋ, ਕੋਈ ਵੀ ਬੰਦਾ ਜਿਵੇਂ ਮੰਨ ਲਓ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਦੇ ਖਿਲਾਫ ਹੈ, ਕਿਸੇ ਸਿੱਖ ਲੀਡਰ ਦੇ ਖਿਲਾਫ ਹੈ, ਕੋਈ ਵੀ ਫੈਸਲਾ ਆਇਆ ਤਾਂ ਇੱਕ ਵਿਧੀ ਹੈ ਨਾ, ਉਸ ਵਿਧੀ ਨੂੰ ਤਾਂ ਅਪਣਾਉਣਾ ਹੀ ਪਊਗਾ, ਚਾਹੇ ਗਿਆਨੀ ਹਰਪ੍ਰੀਤ ਸਿੰਘ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਹੈ।
ਜੀ। ਹੂੰ
ਤਾਂ ਵਿਧੀ ਕੀ ਹੈ ਕਿ ਜਾਓ ਖਿਮਾ ਯਾਚਨਾ, ਠੀਕ ਹੈ ਜੀ, ਤਾਂ ਖਿਮਾ ਯਾਚਨਾ ਨੂੰ ਪ੍ਰਵਾਨ ਕਰ ਲਿਆ ਜਾਊਗਾ।
ਜੀ। ਹੂੰ
ਲਓ ਬਈ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਧਾਰਮਿਕ ਤੌਰ ਤੇ ਇਸ ਨੂੰ ਆਪਾਂ ਕਹਾਂਗੇ ਕਿ ਰਸਮੀ ਕਾਰਵਾਈ ਤੇ ਹੋਣੀ ਸੀ, ਇਹਨਾਂ ਨੇ ਉਹ ਕਰ ਲਈ ਆ।
ਹੋਣੀ ਸੀ, ਬਿਲਕੁਲ। ਹੂੰ
ਪਰ ਤੁਸੀਂ ਮੈਨੂੰ ਦੱਸੋ ਕਿ Virsa Singh Valtoha ਗਏ ਕਿੱਥੇ ਸਨ?
ਹੂੰ ਕਾਗਜ਼ਾਂ 'ਚ ਕਿਤੇ ਨਹੀਂ ਗਏ ਸੀ, ਬਿਲਕੁਲ।
ਅਕਾਲੀ ਦਲ ਚੋਂ ਗਏ ਕਿੱਥੇ ਸਨ ਸਰ? ਠੀਕ ਆ, ਥੋੜਾ ਸਮਾਂ ਉਹਨਾਂ ਨੇ ਆਰਾਮ ਕੀਤਾ ਘਰੇ, ਪਰ ਘਰੇ ਬੈਠ ਕੇ ਵੀ ਉਹ ਅਕਾਲੀ ਨੈਟਵਰਕ ਦਾ ਹਿੱਸਾ ਸਨ।
ਹੂੰ ਜੀ।
ਠੀਕ ਹੈ ਜੀ। ਫਿਰ ਤੁਸੀਂ ਆ ਪਿੱਛੇ ਜਿਹੇ ਹੁਣ ਕੰਚਨਪ੍ਰੀਤ ਦਾ ਜ਼ਿਕਰ ਕੀਤਾ, ਇੱਕ ਦ੍ਰਿਸ਼ ਨੂੰ ਯਾਦ ਕਰੋ ਜਿੱਦਣ ਕੰਚਨਪ੍ਰੀਤ ਨੂੰ ਸਵੇਰੇ ਰਿਹਾਈ ਮਿਲਦੀ ਆ, ਕੰਚਨਪ੍ਰੀਤ ਨਾਲ ਖਲੋਤੀ ਆ, ਅਰਸ਼ਦੀਪ ਕਲੇਰ ਬਰੀਫਿੰਗ ਕਰ ਰਹੇ ਨੇ ਤੇ Virsa Singh Valtoha ਕੰਨ ਦੇ ਵਿੱਚ ਬੀਬੀ ਕੰਚਨਪ੍ਰੀਤ ਨੂੰ ਦੱਸ ਰਹੇ ਨੇ ਕਿ ਤੂੰ ਕੀ ਬੋਲਣਾ, ਯਾਨੀ ਇਹੋ ਜਿਹੇ ਅਹਿਮ ਮੌਕੇ ਤੇ ਤਾਂ ਉਹ ਹਾਜ਼ਰ ਨੇ ਸਰ।
ਹੂੰ ਹੂੰ ਜੀ।
ਠੀਕ ਹੈ ਨਾ ਜੀ?
ਹੂੰ ਹੂੰ
ਤਾਂ ਫਿਰ ਮਤਲਬ ਕਿ ਕਿੱਥੇ ਗਏ ਨੇ ਉਹ? ਉਹ ਤਾਂ ਇੱਥੇ ਹੀ ਸੀਗੇ। ਤਾਂ ਹਾਂ, ਅੱਜ ਇਹ ਫੈਸਲਾ ਹੋਇਆ ਕਿ Virsa Singh Valtoha ਧਾਰਮਿਕ ਸ਼ਖਸੀਅਤ ਬਾਰੇ, ਮਤਲਬ ਕਿ ਕਾਂ ਤੋਂ ਕਿਸੇ ਧਾਰਮਿਕ ਸ਼ਖਸੀਅਤ ਦੇ ਖਿਲਾਫ ਉਹ ਨਹੀਂ ਬੋਲਣਗੇ, ਪਰ ਰਾਜਨੀਤਿਕ ਤੌਰ ਤੇ ਉਹ ਤੁਹਾਨੂੰ ਪਤਾ ਸ਼ਬਦਾਂ ਦੀ ਤੋਪ ਖੁੱਲੀ ਰੱਖਦੇ ਆ, ਕਿਸੇ ਨਾ ਕਿਸੇ ਨੂੰ ਫੋਂਡੀ ਦੇਣਾ ਹੁੰਦਾ ਉਹਨਾਂ ਨੇ।
ਹੂੰ <laughs> ਜੀ। ਹੂੰ
ਤਾਂ ਕੁੱਲ ਮਿਲਾ ਕੇ ਇਹ 2027 ਵਾਸਤੇ ਸੈਟਅਪ ਹੈ ਸਾਰਾ।
ਜੀ।
ਹੁਣ ਇਹਨਾਂ ਦਾ ਜਿਹੜਾ ਕਮੈਂਟ ਮੈਂ ਉੱਥੇ ਲਿਆ ਕੇ ਗੱਲ ਖਤਮ ਕਰ ਰਿਹਾ ਨਾ ਕਿ 2027 ਵਾਸਤੇ ਤੇ Virsa Singh Valtoha ਤੇ ਉਧਰੋਂ ਤੁਸੀਂ ਲੰਗਾਹ ਤੱਕ ਦੇਖ ਲਓ, ਮਾਮਲਾ ਨਿਬੇੜਾ ਹੋਇਆ ਨਾ ਉਹਦਾ।
ਹੂੰ ਜੀ।
ਤਾਂ ਇਹ ਵੀ ਇਹੋ ਹੀ ਮਾਮਲਾ ਹੈ ਕਿ ਬਈ ਹੁਣ 2027 ਵਾਸਤੇ ਪਤਾ ਨਹੀਂ, ਵੈਸੇ ਤੇ ਗੌਰਵ ਵੀ ਬਹੁਤ ਐਕਟਿਵ ਹੈ ਰਾਜਨੀਤੀ ਦੇ ਵਿੱਚ, ਕੀ Virsa Singh Valtoha ਆਪ ਲੜਨਗੇ ਜਾਂ ਉਹ ਮੁੰਡੇ ਨੂੰ ਲੜਾਉਂਦੇ ਆ, ਉਹ ਤੇ ਉਹ ਜਾਣਨ, ਪਰ ਇਹ ਸਾਰਾ ਕੁਝ ਕਹਿ ਲਓ ਕਿ ਸਮੇਂ ਦੇ ਹਿਸਾਬ ਦੇ ਨਾਲ ਹੋਣਾ ਹੀ ਸੀਗਾ।
ਹੂੰ
ਹੋ ਗਿਆ ਬਾਈ, ਹੋ ਗਿਆ, ਹੋ ਗਿਆ, ਜਿਵੇਂ SGPC ਵਾਲਿਆਂ ਤੇ ਪਰਚਾ ਹੋ ਗਿਆ।
ਜੀ। ਮਤਲਬ
ਅੱਛਾ, ਇਹਦੇ ਨਾਲ ਇੱਕ ਚੀਜ਼ ਹੋਰ ਹੈ।
ਹਾਂਜੀ।
ਉਹ ਵੀ ਬੜੀ ਵੱਡੀ ਘਟਨਾ ਹੈ ਜੇ ਅੱਜ ਦੀ ਤੁਸੀਂ ਦੇਖੋਗੇ ਤਾਂ ਗਿਆਨੀ ਗੁਰਬਚਨ ਸਿੰਘ ਮੁਕਤਸਰ ਵਾਲੇ, ਗਿਆਨੀ ਗੁਰਬਚਨ ਸਿੰਘ ਜਿਨ੍ਹਾਂ ਨੇ ਬੜੀ ਬਦਨਾਮੀ ਖੱਟੀ। ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਨਾ ਜਥੇਦਾਰ ਸਾਹਿਬ ਦੇ ਨਾਲ ਇੰਨੀ ਸਿਕਿਉਰਿਟੀ ਦੇਖੀ। ਇਹ ਆਏ ਸਨ ਜਥੇਦਾਰ ਕੋਲਿਆਂ ਵਾਲੀ ਦੇ ਸਮਾਗਮ ਸੀ ਕੋਈ ਘਰੇ, ਤੇ ਉਹਨਾਂ ਦੇ ਸਮਾਗਮ 'ਚ ਸ਼ਾਮਲ ਹੋਣ ਆਏ ਸਨ।
ਹੂੰ।
ਤੇ ਮੈਂ ਫਸਟ ਟਾਈਮ ਜਦੋਂ ਦੇਖਿਆ ਨਾ, ਮੈਂ ਕਿਹਾ ਯਾਰ ਜਥੇਦਾਰ ਨਾਲ ਇੰਨੀ ਸਿਕਿਉਰਿਟੀ, ਇਹ ਜਿੱਦਾਂ ਕਿਸੇ ਵਜ਼ੀਰ ਦੇ ਨਾਲ ਹੁੰਦੀ ਹੈ।
ਅੱਛਾ। ਹੂੰ।
ਕਿਉਂ? ਕਿਉਂਕਿ ਬਹੁਤ ਜ਼ਿਆਦਾ ਮਤਲਬ ਕਿ ਵਿਰੋਧਤਾ, ਬਹੁਤ ਜ਼ਿਆਦਾ ਮੁਖਾਲਫਤ ਹੋ ਗਈ ਸੀ ਨਾ।
ਜੀ।
ਗਿਆਨੀ ਗੁਰਬਚਨ ਸਿੰਘ ਹੋਰਾਂ ਨੇ ਵੀ ਮਾਫੀ ਮੰਗ ਲਈ ਹੈ, ਮਾਫੀ ਦੇਣ ਦੇ ਮਾਮਲੇ ਦੇ ਵਿੱਚ ਕਿ ਡੇਰਾ ਮੁਖੀ ਨੂੰ ਅਸੀਂ ਮਾਫੀ ਦਿੱਤੀ ਸੀ।
ਹੂੰ।
ਹੁਣ ਕਿਉਂਕਿ ਉਹ ਦੇਖੋ ਨਾ, ਉਹਦੇ 'ਚ ਸੁਖਬੀਰ ਸਿੰਘ ਬਾਦਲ ਤੇ ਕਹਿੰਦੇ ਜੀ ਅਸੀਂ ਝੋਲੀ 'ਚ ਪਾਉਂਦੇ ਹਾਂ, ਠੀਕ ਹੈ ਜੀ।
ਜੀ, ਉਹ ਉਦੋਂ ਕਹਿ ਲਓ ਨਿਕਲ ਗਿਆ ਸੀ ਜੋ।
ਹੁਣ ਤੇ ਜਿਹੜਾ ਮਾਫੀ ਦੇਣ ਵਾਲਾ ਬਈ ਉਹਦਾ ਕੀ ਬਣਿਆ?
ਹੂੰ।
ਕਿਉਂਕਿ ਉਸ ਵੇਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਹ ਸਨ, ਤਾਂ ਇਹਨਾਂ ਦਾ ਵੀ ਹੁਣ ਲੋਕੀ ਬੜਾ ਸਵਾਲ ਕਰਦੇ ਸੀਗੇ ਕਿ ਸਹੂਲਤਾਂ ਅੱਜ ਵੀ ਇਹ ਲਈ ਜਾਂਦੇ ਨੇ, ਮਤਲਬ ਸਾਰੀਆਂ ਸਹੂਲਤਾਂ ਮਾਣ ਰਹੇ ਨੇ, ਪਰੰਤੂ ਜੋ ਇਹਨਾਂ ਨੇ ਕੰਮ ਕੀਤਾ ਉਹਦੇ ਵਾਸਤੇ ਇਹਨਾਂ ਨੂੰ ਕੀ ਕਹੀਏ?
ਜੀ। ਹੂੰ ਹੂੰ।
ਤਾਂ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਸਾਬਕਾ ਜਥੇਦਾਰ ਨੇ ਮਾਫੀ ਮੰਗੀ ਹੈ, ਮਾਫੀ ਮੰਗੀ ਹੈ, ਮਤਲਬ ਕਿ ਮਾਫੀਆਂ ਦਾ ਦਿਨ ਹੈ ਅੱਜ।
ਜੀ। ਪਰ ਇੱਕ ਐਦਾਂ ਜੇ ਨਹੀਂ ਲੱਗ ਰਿਹਾ ਕਿ 27 ਵਾਸਤੇ ਜਾਂ ਕਹਿ ਲਓ ਕਿ ਆਉਣ ਵਾਲੀਆਂ ਵੋਟਾਂ ਵਾਸਤੇ ਸਭ ਕੁਝ ਸੈੱਟ ਜੇ ਕੀਤਾ ਜਾ ਰਿਹਾ ਹੌਲੀ ਹੌਲੀ।
ਨਹੀਂ, ਇਹ ਤਾਂ ਮਤਲਬ ਕਿ ਹਾਂਜੀ, ਕੁਝ ਚੀਜ਼ਾਂ ਹੁਣ ਇਹ ਵੀ ਨਿਬੜ ਗਿਆ, ਮਾਫੀ ਵਾਲਾ ਵੀ ਹੌਲੀ ਹੌਲੀ ਨਿਬੇੜੀ ਜਾਂਦੇ ਆ।
ਹੂੰ।
ਮਤਲਬ ਕਿ ਹਾਂ, ਜਿਵੇਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਸੁਖਬੀਰ ਸਿੰਘ ਬਾਦਲ ਤੋਂ ਭਾਰ ਲਾਹੁਣ ਦਾ ਯਤਨ ਕੀਤਾ ਜਾ ਰਿਹਾ ਹੈ, ਕਿੰਨਾ ਕੁ ਲਹਿੰਦਾ ਹੈ ਇਹ ਤੇ ਮੈਨੂੰ ਪਤਾ ਨਹੀਂ ਹੈ, ਪਰ ਅਸਲ ਦੇ ਵਿੱਚ ਇਹ ਮਸ਼ਕਾਂ ਜਿਹੜੀਆਂ ਨੇ ਉਹ ਸ਼ੁਰੂ ਨੇ, ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈਗਾ।
ਹੂੰ। ਜੀ। ਹੂੰ।
ਇਹ ਐਕਸਰਸਾਈਜ਼ ਜਿੰਨੀਆਂ ਹੋ ਰਹੀਆਂ ਨੇ, ਆਪਾਂ ਹੁਣ ਸਿਆਸੀ ਤੌਰ ਤੇ ਦੇਖਦੇ ਹਾਂ ਕਿੰਨਾ ਗਾਹ ਗੱਚ ਕੰਮ ਚੱਲਦਾ ਪਿਆ ਜੀ, ਬਹੁਤ ਵੱਡੇ ਪੱਧਰ ਤੇ।
ਜੀ।
ਤੁਸੀਂ ਦੇਖਣਾ ਕਿ 26 ਛੁੱਬੀ ਚੜ੍ਹ ਲੈਣ ਦਿਓ ਜਰਾ, ਤੁਸੀਂ ਦੇਖੋ ਕਿੱਡੇ ਵੱਡੇ ਪੱਧਰ ਤੇ ਫੇਰ ਬਦਲ ਵੇਖਣ ਨੂੰ ਮਿਲਣਗੇ ਆਪਾਂ।
ਹੂੰ। ਪਹਿਲਾਂ ਬੀਬੀ ਸਿੱਧੂ ਦਾ ਬਿਆਨ, ਫਿਰ ਅੱਜ ਜਿਹੜਾ ਚੱਲ ਰਿਹਾ ਸਾਰਾ ਕੁਝ ਹੈ ਨਾ।
ਹਾਂਜੀ ਹਾਂਜੀ, ਇਹ ਸਾਰੀਆਂ ਚੀਜ਼ਾਂ ਤੁਸੀਂ 27 ਨਾਲ ਜੋੜ ਸਕਦੇ ਹੋ ਕਿ ਘਟਨਾਕ੍ਰਮ ਤਗੜੇ ਵਾਪਰ ਰਹੇ ਨੇ ਜੀ।
ਹੂੰ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਮਲੂਕ ਸਿੰਘ ਜੀ। ਬਿਲਕੁਲ ਚਲੋ ਪੇਸ਼ ਹੋਏ ਨੇ ਤੇ ਸਾਰੀ ਕਾਰਵਾਈ ਅੱਗੇ ਦੀ ਹੋਈ ਹੈ, ਮਿੱਤਰ ਦੱਸ ਰਹੇ ਨੇ।
ਬਿਲਕੁਲ, ਉਹ ਮੈਂ ਕਿਹਾ ਕਿ ਦੇਖੋ ਧਾਰਮਿਕ ਵਿਧੀ ਦੇ ਅਨੁਸਾਰ ਉਸ ਪ੍ਰੋਸੈਸ 'ਚ ਤਾਂ ਤੁਹਾਨੂੰ ਗੁਜ਼ਰਨਾ ਹੀ ਪਏਗਾ, ਚਾਹੇ ਤੁਸੀਂ ਡਜ਼ਨਟ ਮੈਟਰ ਤੁਸੀਂ ਕੌਣ ਹੋ, ਸਿੰਪਲ ਫੰਡਾ ਹੈ।
ਹੂੰ। ਜੀ।
ਸੁੱਚਾ ਸਿੰਘ ਲੰਗਾਹ, ਉਹਨਾਂ ਨੂੰ ਵੀ ਜਾਣਾ ਹੀ ਪਿਆ ਉਸ ਪ੍ਰੋਸੈਸ ਦੇ ਵਿੱਚ, ਸੁਖਬੀਰ ਸਿੰਘ ਬਾਦਲ ਵੀ ਗਏ ਆ।
ਹੂੰ।
ਤੇ ਇਹੀ ਇੱਕ ਵਿਲੱਖਣਤਾ ਵੀ ਹੁੰਦੀ ਹੈ ਧਾਰਮਿਕ ਮਾਮਲਿਆਂ ਦੇ ਵਿੱਚ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਤਾਂ ਤੁਹਾਨੂੰ ਉੱਥੇ ਜਾ ਕੇ ਤੁਸੀਂ ਆਰਗੂਮੈਂਟ ਵੀ ਨਹੀਂ ਨਾ ਕਰ ਸਕਦੇ। ਚੰਦੂ ਮਾਜਰਾ ਸਾਹਿਬ ਨੇ ਕੀਤੀ ਸੀ, ਯਾਦ ਹੈ ਤੁਹਾਨੂੰ, ਫਸ ਗਏ ਸਨ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਕੰਟਰਾਡਿਕਟ ਨਿਕਲ ਆਈਆਂ।
ਹੂੰ। ਜੀ। ਬਿਲਕੁਲ, ਫਿਰ ਇੱਕ ਵਿਰੋਧ ਦੇ ਨਾਲ ਇੱਕ ਹੋਰ ਵਿਰੋਧ ਸ਼ੁਰੂ ਹੋ ਜਾਂਦਾ ਨਾ ਫਿਰ। ਆਪਾਂ ਸਰਵਉੱਚ ਮੰਨਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਹਾਂਜੀ ਹਾਂਜੀ,
ਚਲੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਦੋਸਤੋ, ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰ ਦਿਓ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ। ਨਿਰਮਲ ਸਿੰਘ ਬਾਜਵਾ ਦੱਸ ਰਹੇ ਨੇ ਕਿ ਵਲਟੋਹਾ ਪਿੰਡ ਦੋ ਹਨ ਜੀ, ਇੱਕ ਵਿਰਸਾ ਸਿੰਘ ਵਾਲਾ ਜਿਹੜਾ ਫਿਰੋਜ਼ਪੁਰ ਚ ਪੈਂਦਾ ਕਹਿੰਦੇ।
ਨਹੀਂ ਨਹੀਂ ਨਹੀਂ, ਫਿਰੋਜ਼ਪੁਰ ਚ ਕਿਉਂ ਪੈਂਦਾ ਜੀ? ਖੇਮਕਰਨ ਚ ਪੈਂਦਾ ਜੀ।
ਇਹਨਾਂ ਦੇ ਦੱਸਣ ਅਨੁਸਾਰ ਜਿਹੜਾ ਹੈ ਇਹ।
ਨਹੀਂ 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 ਸਰ, ਉਹ ਤਾਂ ਚੋਣ ਲੜਦੇ ਨੇ ਉੱਥੋਂ ਤੇ। ਵਲਟੋਹਾ ਹੋ ਸਕਦਾ ਦੂਸਰਾ ਹੋਵੇ, ਪਰ ਇਹ ਮਾਝੇ ਵਾਲਾ ਵਲਟੋਹਾ ਹੈ ਜੀ।
ਹੂੰ।
ਵਲਟੋਹਾ ਥਾਣਾ ਹੈ, ਬਹੁਤ ਪੁਰਾਣਾ ਥਾਣਾ ਹੈ।
ਜੀ।
ਘਰਿੰਡਾ ਥਾਣਾ, ਵਲਟੋਹਾ ਥਾਣਾ, ਇੱਕ ਹੈਗਾ ਸਰਾਏ ਅਮਾਨਤ ਖਾਂ ਥਾਣਾ, ਤੇ ਬੜੇ ਪੁਰਾਣੇ ਥਾਣੇ ਆ। ਮੈਂ ਮਾਝਾ ਕਾਫੀ ਘੁੰਮਿਆ ਹੋਇਆ ਜੀ।
ਮੈਂ ਵੀ ਐਂ ਸੋਚ ਰਿਹਾ ਸੀ ਥਾਣੇ ਤੁਹਾਨੂੰ ਯਾਦ ਨੇ ਸਾਰੇ।
ਹਾਂ ਜੀ, ਮੈਂ ਕਾਫੀ ਘੁੰਮਿਆ ਹੋਇਆ, ਮਾਝਾ ਬਹੁਤ ਘੁੰਮਿਆ ਹੋਇਆ।
ਜੀ। ਹੂੰ।
ਮੈਂ ਤੁਹਾਨੂੰ ਹੋਰ ਦੱਸ ਦਿੰਦਾ ਕਿ ਚੰਨੀ ਸਾਹਿਬ ਵਾਂਗੂ ਕਿ ਮੈਂ ਕਾਰ ਸੇਵਾ ਵਾਲੇ ਬਾਬਿਆਂ ਨਾਲ ਵੀ ਰਿਹਾ।
ਕਿਆ ਬਾਤ, ਇਹ ਗੱਲ ਨਹੀਂ ਦੱਸੀ ਸੀ ਵੈਸੇ।
ਤੇ ਹਾਂਜੀ, ਮੈਂ ਕਾਰ ਸੇਵਾ ਵਾਲੇ ਬਾਬਿਆਂ ਨਾਲ ਰਿਹਾ ਤੇ ਉਹਨਾਂ ਦਾ ਕਿਉਂਕਿ ਹੈੱਡਕੁਆਟਰ ਸੀ ਗੁਰੂ ਕਾ ਬਾਗ, ਠੀਕ ਹੈ, ਤੇ ਸੇਵਾ ਚੱਲਦੀ ਹੁੰਦੀ ਸੀ ਇੱਧਰ ਅਗਵਾਨ ਖੁਰਦ, ਜੋ ਸਤਵੰਤ ਸਿੰਘ ਦਾ ਪਿੰਡ ਹੈ ਨਾ, ਮੈਂ ਉੱਥੇ ਵੀ ਗਿਆ ਹੋਇਆ।
ਜੀ। ਹੂੰ।
ਉਦੋਂ ਗੁਰਦੁਆਰੇ ਦੀ ਸੇਵਾ ਚੱਲਦੀ ਹੁੰਦੀ ਸੀ, ਡੇਰਾ ਬਾਬਾ ਨਾਨਕ ਤੋਂ ਲੈ ਕੇ ਤੇ ਮਤਲਬ ਕਿ ਸਭ ਭਿੰਡੀ ਸੈਦਾ ਜਿੱਥੇ ਬੜੀ ਤਗੜੀ ਝੜਪ ਹੋਈ ਆ, ਇਹ ਸਭ ਮਤਲਬ ਕਿ ਅਜਨਾਲਾ ਵਾਲੀ ਸਾਈਡ ਜਿਹੜੇ ਹੈਗੇ ਨਾ, ਤੇ ਇੱਕ ਉਧਰ ਗੁਰੂਸਰ ਵੀ ਸੀ ਸ਼ਾਇਦ ਕੋਈ ਉਦੋਂ ਵੀ ਸੀ।
ਜੀ ਜੀ। ਹੂੰ।
ਮੈਂ ਮਤਲਬ ਕਿ ਉਦੋਂ ਫਿਰ ਕਾਫੀ ਜ਼ਿਆਦਾ ਵੇਖਿਆ, ਕਿਉਂਕਿ ਮਾਝੇ ਦੀ ਖਾਸੀਅਤ ਹੈ ਨਾ ਕਿ ਉੱਥੇ ਇੱਕ ਤੇ ਮੇਲੇ ਬੜੇ ਹੁੰਦੇ ਆ, ਆਂਦੇ ਪੱਟੀ ਤਹਿਸੀਲ ਚ ਇੰਨੇ ਮੇਲੇ ਹੁੰਦੇ ਕਿ ਬੰਦਾ ਰੁੱਸ ਕੇ ਘਰੋਂ ਨਿਕਲ ਜਾਵੇ ਤੇ 365 ਦਿਨ ਮੇਲਿਆਂ ਚ ਕੱਢ ਸਕਦਾ।
ਹੂੰ। ਮੇਲਿਆਂ 'ਚ ਕੱਢ ਸਕਦਾ ਹੈ।
ਤੇ ਗੁਰੂ ਘਰਾਂ ਦੀ ਸੇਵਾ ਵੀ ਬਹੁਤ ਚੱਲਦੀ ਹੈ ਨਾ ਉੱਥੇ ਜੀ।
ਜੀ ਜੀ।